Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਤੁਸੀਂ ਜਾਣ ਚੁੱਕੇ ਹੋ ਕਿ ਜਦੋਂ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਹੋਇਆ, ਉਦੋਂ ਗਿਆਰਾਂ ਜੂਨ ਤੱਕ ਕੀ ਕੀ ਵਾਪਰਿਆ, ਕੀ ਘਟਨਾਵਾਂ ਹੋਈਆਂ, ਕਿਵੇਂ ਪੂਰੇ ਪੰਜਾਬ ਦੇ ਵਿੱਚ ਕਰਫਿਊ ਲੱਗਿਆ ਸੀ। ਅੱਜ ਆਪਾਂ ਗੱਲ ਕਰਾਂਗੇ ਬਾਰਾਂ ਜੂਨ ਦੀ। ਬਾਰਾਂ ਜੂਨ ਨੂੰ ਕੀ ਵਾਪਰਿਆ, ਬਾਰਾਂ, ਤੇਰਾਂ, ਚੌਦਾਂ ਅੱਗੇ ਲਗਾਤਾਰ ਤੁਹਾਨੂੰ ਸੁਣਾਵਾਂਗੇ ਬਿਰਤਾਂਤ। ਇਹ ਬਿਰਤਾਂਤ ਸਾਕਾ ਨੀਲਾ ਤਾਰਾ ਕਿਤਾਬ ਵਿੱਚੋਂ ਲਿਆ ਗਿਆ, ਜੋ ਡਾਕਟਰ ਭਗਵਾਨ ਸਿੰਘ ਨੇ ਲਿਖੀ ਹੈ। ਬਾਰਾਂ ਜੂਨ ਮੰਗਲਵਾਰ, ਪੰਜਾਬ ਦੀ ਰਾਜਨੀਤੀ ਵਿੱਚ ਪੂਰੀ ਤਰ੍ਹਾਂ ਖਲਾਅ ਦਾ ਦੌਰ ਸੀ। ਸਾਰੀ ਅਕਾਲੀ ਲੀਡਰਸ਼ਿਪ ਫੜੀ ਜਾ ਚੁੱਕੀ ਸੀ। ਫੈਡਰੇਸ਼ਨ ਆਗੂ ਭਾਈ ਅਮਰੀਕ ਸਿੰਘ ਅਤੇ ਸਤਿੰਦਰਜੀਤ ਸਿੰਘ ਪੀਟੀ ਤਾਂ ਘੱਲੂ ਘੱਲੂਘਾਰੇ ਵੇਲੇ ਹੀ ਸ਼ਹੀਦ ਹੋ ਚੁੱਕੇ ਸਨ ਅਤੇ ਬਾਕੀ ਲੀਡਰਸ਼ਿਪ ਗ੍ਰਿਫਤਾਰ ਹੋ ਚੁੱਕੀ ਸੀ। ਮੇਰੇ ਤੇ ਚੰਨੀ ਸਮੇਤ ਬਾਕੀ ਸਾਰੇ ਲੁਕ ਛਿਪ ਕੇ ਬਚਾਅ ਕਰ ਰਹੇ ਸਨ। ਅਜਿਹੇ ਵੇਲੇ ਕੌਮ ਦੀ ਅਗਵਾਈ ਕਰਨ ਵਾਲਾ ਕੋਈ ਨਹੀਂ ਸੀ। ਸਿੱਖ ਇਸ ਵੱਡੀ ਸੱਟ ਘੱਲੂਘਾਰੇ ਤੋਂ ਸੰਭਲੇ ਨਹੀਂ ਸਨ ਕਿ ਸਰਕਾਰ ਉਹਨਾਂ ਨੂੰ ਲੱਭ-ਲੱਭ ਕੇ ਮਾਰਨ ਲੱਗ ਪਈ ਸੀ। ਇਸ ਵੇਲੇ ਕੌਮ ਦੀ ਵਾਗਡੋਰ ਸੰਭਾਲਣ ਅਤੇ ਰਾਹ ਵਿਖਾਉਣ ਦੀ ਜ਼ਿੰਮੇਵਾਰੀ ਪੰਜ ਸਿੰਘ ਸਾਹਿਬਾਨ ਉੱਤੇ ਆ ਪਈ। ਜਥੇਦਾਰ ਟੌਹੜਾ ਦੀ ਗ੍ਰਿਫਤਾਰੀ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਣਾਏ ਗਏ ਐਕਟਿੰਗ ਪ੍ਰਧਾਨ ਆਤਮਾ ਸਿੰਘ ਨੇ ਸਿੰਘ ਸਾਹਿਬਾਨ ਨੂੰ ਕੌਮ ਦੀ ਅਗਵਾਈ ਕਰਨ ਦੀ ਅਪੀਲ ਕੀਤੀ। ਉਦੈਪੁਰ ਜੇਲ੍ਹ ਵਿੱਚ ਨਜ਼ਰਬੰਦ ਸੰਤ ਹਰਚੰਦ ਸਿੰਘ ਲੌਂਗੋਵਾਲ ਨੇ ਵੀ ਇੱਕ ਚਿੱਠੀ ਲਿਖ ਕੇ ਸਿੰਘ ਸਾਹਿਬਾਨ ਨੂੰ ਕੌਮ ਦੀ ਅਗਵਾਈ ਕਰਨ ਲਈ ਕਿਹਾ। ਸਿੰਘ ਸਾਹਿਬਾਨ ਨੇ ਸਭ ਤੋਂ ਪਹਿਲਾਂ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਸਾਰੇ ਸਿੱਖ ਪੰਥ ਨੂੰ ਸਤਾਰਾਂ ਜੂਨ ਨੂੰ ਅਰਦਾਸ ਦਿਵਸ ਮਨਾਉਣ ਦੀ ਅਪੀਲ ਕੀਤੀ। ਗਿਆਨੀ ਸਾਹਿਬ ਸਿੰਘ ਨੇ ਹੁਣ ਤੱਕ ਠੀਕ ਕੰਮ ਕੀਤਾ ਸੀ। ਉਹਨਾਂ ਨੇ ਸੱਤ ਤਰੀਕ ਤੋਂ ਦਰਬਾਰ ਸਾਹਿਬ ਅੰਦਰ ਪ੍ਰਕਾਸ਼ ਕਰਵਾ ਕੇ ਕੀਰਤਨ ਸ਼ੁਰੂ ਕਰਵਾਇਆ, ਜਿਸ ਨਾਲ ਇੱਕ ਦਿਨ ਖੰਡਿਤ ਰਹਿਣ ਦੇ ਬਾਅਦ ਦਰਬਾਰ ਸਾਹਿਬ ਦੀ ਮਰਿਆਦਾ ਬਹਾਲ ਹੋ ਗਈ ਸੀ। ਅਕਾਲ ਤਖ਼ਤ ਸਾਹਿਬ ਦੀ ਮਰਿਆਦਾ ਇੱਕ ਮਹੀਨਾ ਭੰਗ ਰਹਿਣ ਤੋਂ ਬਾਅਦ ਪੰਜ ਜੁਲਾਈ ਨੂੰ ਗੁਰਦੁਆਰਾ ਝੰਡਾ ਬੁੰਗਾ ਵਿਖੇ ਸ਼ੁਰੂ ਕਰਵਾਈ ਗਈ। ਜਦੋਂ ਗਿਆਨੀ ਜੈਲ ਸਿੰਘ ਅੰਮ੍ਰਿਤਸਰ ਆਇਆ ਤਾਂ ਉਦੋਂ ਗਿਆਨੀ ਸਾਹਿਬ ਸਿੰਘ ਨੇ ਹੀ ਉਸ ਨੂੰ ਸਾਰੇ ਹਾਲਾਤ ਅਤੇ ਫੌਜ ਦੀ ਬੁਰਸਾਗਰਦੀ ਤੋਂ ਵਾਕਫ ਕਰਾਇਆ। ਉੱਨੀ ਜੂਨ ਨੂੰ ਦਰਬਾਰ ਸਾਹਿਬ ਆਏ ਜਨਰਲ ਵੈਦਿਆ ਨੂੰ ਵੀ ਸਿੰਘ ਸਾਹਿਬਾਨ ਨੇ ਜ਼ੁਲਮ ਦੀ ਦਾਸਤਾਨ ਸੁਣਾਈ ਕਿ ਕਿਵੇਂ ਫੌਜ ਨੇ ਨਿਰਦੋਸ਼ ਯਾਤਰੂਆਂ ਅਤੇ ਕਰਮਚਾਰੀਆਂ ਨੂੰ ਹੱਥ ਪਿੱਛੇ ਬੰਨ੍ਹ ਕੇ ਗੋਲੀਆਂ ਮਾਰੀਆਂ। ਉਹਨਾਂ ਨੂੰ ਨੰਗੇ ਪਿੰਡੇ ਤਪਦੇ ਪੱਥਰ ਉੱਤੇ ਭੁੱਖੇ ਤਿਹਾਏ ਘੰਟਿਆਂ ਬੱਧੀ ਲਟਾਇਆ ਗਿਆ, ਜਿਸ ਨਾਲ ਕਈਆਂ ਦੀ ਮੌਤ ਹੋ ਗਈ। ਦਰਬਾਰ ਸਾਹਿਬ ਅਤੇ ਅਕਾਲ ਤਖ਼ਤ ਸਾਹਿਬ ਦੇ ਗ੍ਰੰਥੀਆਂ ਨੂੰ ਵੀ ਭਾਰੀ ਤਸ਼ੱਦਦ ਦਾ ਸ਼ਿਕਾਰ ਬਣਾਇਆ ਗਿਆ। ਦਰਬਾਰ ਸਾਹਿਬ ਦੇ ਕਰਮਚਾਰੀਆਂ ਦੇ ਘਰ ਤੱਕ ਲੁੱਟ ਲਏ ਗਏ। ਇੱਥੋਂ ਤੱਕ ਕਿ ਦਰਬਾਰ ਸਾਹਿਬ ਦੇ ਕੜਾਹ ਪ੍ਰਸ਼ਾਦ ਲਈ ਲਿਆਂਦੇ ਪੈਂਤੀ ਪੀਪੇ ਘਿਓ ਵੀ ਲੁੱਟ ਲਿਆ ਗਿਆ।
ਇਹ ਗੱਲਾਂ ਸੁਣ ਕੇ ਜਨਰਲ ਵੈਦਿਆ ਨੇ ਦਿਆਲ ਅਤੇ ਬਰਾੜ ਨੂੰ ਪੁੱਛਿਆ, ਪਰ ਉਹ ਮੁੱਕਰ ਗਏ। ਬਰਾੜ ਕਹਿੰਦਾ ਕਿ ਇਹ ਝੂਠੇ ਇਲਜ਼ਾਮ ਹਨ। ਜਦ ਸਿੰਘ ਸਾਹਿਬਾਨ ਨੇ ਕਿਹਾ ਕਿ ਅਸੀਂ ਬੰਦੇ ਪੇਸ਼ ਕਰ ਦਿੰਦੇ ਹਾਂ ਜਿਨ੍ਹਾਂ ਨਾਲ ਇਹ ਸਭ ਕੁਝ ਵਾਪਰਿਆ ਹੈ, ਤਾਂ ਬਰਾੜ ਚੁੱਪ ਕਰ ਗਿਆ। ਸਿੰਘ ਸਾਹਿਬਾਨ ਨੇ ਫੌਜੀਆਂ ਦੇ ਸ਼ਰਾਬ ਅਤੇ ਸਿਗਰਟ ਪੀਣ ਦੀ ਸ਼ਿਕਾਇਤ ਵੀ ਕੀਤੀ। ਬਰਾੜ ਨੇ ਇਸ ਤੋਂ ਵੀ ਇਨਕਾਰ ਕੀਤਾ। ਫਿਰ ਉਸ ਨੂੰ ਸਬੂਤ ਵਜੋਂ ਪਰਕਰਮਾ ਵਿੱਚ ਕਈ ਜਗ੍ਹਾ ਅਤੇ ਸਰੋਵਰ ਵਿੱਚ ਤਰਦੇ ਬੀੜੀਆਂ ਦੇ ਟੁਕੜੇ ਵਿਖਾਏ ਗਏ। ਤੇਈ ਜੂਨ ਨੂੰ ਜਦ ਇੰਦਰਾ ਗਾਂਧੀ ਦਰਬਾਰ ਸਾਹਿਬ ਆਈ ਤਾਂ ਪੰਜ ਸਿੰਘ ਸਾਹਿਬਾਨ ਨੇ ਉਸ ਦਾ ਬਾਈਕਾਟ ਕਰਨ ਦਾ ਫੈਸਲਾ ਕੀਤਾ, ਪਰ ਗਿਆਨੀ ਸਾਹਿਬ ਸਿੰਘ ਹੈੱਡ ਗ੍ਰੰਥੀ ਦਰਬਾਰ ਸਾਹਿਬ ਡਿਊਟੀ ਉੱਤੇ ਹੋਣ ਕਰਕੇ ਉਸ ਨੂੰ ਮਿਲ ਗਏ ਅਤੇ ਫੌਜੀ ਅਧਿਕਾਰੀਆਂ ਜਨਰਲ ਸੁੰਦਰ ਜੀ, ਜਨਰਲ ਦਿਆਲ ਅਤੇ ਕੁਲਦੀਪ ਬਰਾੜ ਦੇ ਸਾਹਮਣੇ ਦਰਬਾਰ ਸਾਹਿਬ ਅੰਦਰ ਫੌਜ ਵੱਲੋਂ ਢਾਹੇ ਜ਼ੁਲਮ ਅਤੇ ਹੋਏ ਨੁਕਸਾਨ ਦਾ ਬੇਬਾਕੀ ਨਾਲ ਵਰਣਨ ਕੀਤਾ। ਇਸ ਤੋਂ ਇਲਾਵਾ ਗਿਆਨੀ ਸਾਹਿਬ ਸਿੰਘ ਨੇ ਗਿਆਨੀ ਕਿਰਪਾਲ ਸਿੰਘ ਜਥੇਦਾਰ ਅਕਾਲ ਤਖ਼ਤ ਸਾਹਿਬ ਸਮੇਤ ਫੌਜੀ ਅਤੇ ਸਿਵਲ ਅਧਿਕਾਰੀਆਂ ਨਾਲ ਮਿਲ ਕੇ ਤੋਸ਼ਾਖਾਨਾ ਅਤੇ ਹੋਰ ਖਜ਼ਾਨਾ ਜੋ ਫੌਜ ਤੋਂ ਬਚਿਆ ਸੀ, ਉਸ ਦੀ ਸੰਭਾਲ ਵੀ ਕੀਤੀ। ਜਦੋਂ ਫੌਜ ਨੂੰ ਸਿੱਖਾਂ ਵਿੱਚ ਸਿੰਘ ਸਾਹਿਬਾਨ ਦੇ ਰੁਤਬੇ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਨੂੰ ਵਰਤਣ ਲਈ ਜਥੇਦਾਰ ਅਕਾਲ ਤਖਤ ਨੂੰ ਮੋਹਰਾ ਬਣਾ ਕੇ ਬਾਰਾਂ ਜੂਨ ਨੂੰ ਇੱਕ ਬਿਆਨ ਦਵਾਇਆ, ਜਿਸ ਵਿੱਚ ਜਥੇਦਾਰ ਤੋਂ ਗਲਤ ਬਿਆਨੀ ਕਰਵਾਈ ਗਈ। ਜਥੇਦਾਰ ਦੇ ਬਿਆਨ ਵਿੱਚ ਕਿਹਾ ਗਿਆ ਕਿ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਅਤੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਿਛਲੇ ਕੁਝ ਦਿਨਾਂ ਵਿੱਚ ਜੋ ਵੀ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ ਹਨ, ਉਹ ਬੜੀਆਂ ਹੀ ਦੁਖਦਾਈ ਅਤੇ ਭਾਰੀ ਅਫਸੋਸਨਾਕ ਹਨ, ਜਿਸ ਤੇ ਹਰ ਸਿੱਖ ਦਾ ਹਿਰਦਾ ਅਤਿ ਦੁਖੀ ਹੈ। ਪਰ ਕੌਮਾਂ ਮਹਾਨ ਗੁਰੂ ਗ੍ਰੰਥ ਸਾਹਿਬਾਨ ਅਤੇ ਵਡੇਰਿਆਂ ਦੀਆਂ ਸਿੱਖਿਆਵਾਂ ਧਾਰਨ ਕਰਕੇ ਹੀ ਹਮੇਸ਼ਾ ਅਜਿਹੀ ਬਿਪਤਾ ਅਤੇ ਸੰਕਟ ਤੋਂ ਬਾਹਰ ਨਿਕਲਦੀਆਂ ਹਨ। ਕੀਮਤੀ ਚਾਨਣੀ ਸੜ ਗਈ ਹੈ, ਪਰ ਸ੍ਰੀ ਹਰਿਮੰਦਰ ਸਾਹਿਬ ਦਾ ਇਤਿਹਾਸਕ ਤੋਸ਼ਾਖਾਨਾ ਠੀਕ ਹੈ। ਉਸ ਨੂੰ ਸਾਡੇ ਰਾਹੀਂ ਸੀਲ ਕਰਕੇ ਸੁਰੱਖਿਆ ਦੇ ਪ੍ਰਬੰਧ ਕਰ ਦਿੱਤੇ ਗਏ ਹਨ। ਪਾਵਨ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਭਾਰੀ ਨੁਕਸਾਨ ਹੋਇਆ ਹੈ, ਉਸ ਦਾ ਸਾਨੂੰ ਸਾਰਿਆਂ ਨੂੰ ਭਾਰੀ ਦੁੱਖ ਹੈ। ਕੋਠਾ ਸਾਹਿਬ ਬਿਲਕੁਲ ਠੀਕ ਹੈ, ਕੁਝ ਗੋਲੀਆਂ ਵੱਜੀਆਂ ਹਨ, ਪਰ ਹਰਿਮੰਦਰ ਸਾਹਿਬ ਦੀ ਇਮਾਰਤ ਠੀਕ ਹੈ। ਆਪਾਂ ਹਿੰਦੂ ਸਿੱਖ ਸਭ ਭਰਾ ਭਰਾ ਹਾਂ ਅਤੇ ਇਹ ਸਾਂਝ ਸਦੀਆਂ ਪੁਰਾਣੀ ਹੈ। ਸਾਨੂੰ ਇਸ ਸਾਂਝ ਨੂੰ ਕਾਇਮ ਰੱਖਣਾ ਚਾਹੀਦਾ ਹੈ। ਸੰਗਤਾਂ ਕਈ ਦਿਨਾਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਅਤੇ ਇਸ਼ਨਾਨ ਤੋਂ ਵਾਂਝੀਆਂ ਹਨ। ਇਸ ਲਈ ਭਰਪੂਰ ਯਤਨ ਜਾਰੀ ਹਨ ਅਤੇ ਆਸ਼ਾ ਹੈ ਕਿ ਸੰਗਤਾਂ ਛੇਤੀ ਹੀ ਇਸ ਪਾਵਨ ਸਥਾਨ ਦੀ ਧੂੜੀ ਮਸਤਕ ਨੂੰ ਲਾ ਸਕਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬਾਨ ਦਾ ਇਹ ਬਿਆਨ ਸੰਗਤਾਂ ਵਿੱਚ ਬੰਬ ਵਾਂਗ ਫਟਿਆ। ਅਸਲ ਵਿੱਚ ਸਰਦਾਰ ਸਰਕਾਰ ਅਸਲ ਵਿੱਚ ਸਰਕਾਰ ਸਿੰਘ ਸਾਹਿਬਾਨ ਦੀ ਸਿੱਖਾਂ ਵਿੱਚ ਬਣ ਰਹੀ ਇਮੇਜ ਨੂੰ ਹੀ ਖੋਰਾ ਲਾਉਣਾ ਚਾਹੁੰਦੀ ਸੀ। ਸਿੱਖ ਨੌਜਵਾਨ ਸਿੰਘ ਸਾਹਿਬ ਕਿਰਪਾਲ ਸਿੰਘ ਦੇ ਬਿਆਨ ਤੋਂ ਇੰਨੇ ਖਫਾ ਸਨ ਕਿ ਫਰਵਰੀ ਉੱਨੀ ਸੌ ਪਚਾਸੀ ਵਿੱਚ ਲੁਧਿਆਣਾ ਲਾਗੇ ਉਹਨਾਂ ਉੱਤੇ ਜਾਨਲੇਵਾ ਹਮਲਾ ਵੀ ਕੀਤਾ ਗਿਆ। ਸਰਕਾਰ ਇਸ ਬਿਆਨ ਨਾਲ ਕੁਝ ਵੀ ਹਾਸਲ ਨਾ ਕਰ ਸਕੀ। ਜਦੋਂ ਵੇਖਿਆ ਕਿ ਬਿਆਨ ਤਾਂ ਬਿਆਨ ਦਾ ਸਿੱਖ ਸੰਗਤਾਂ ਉੱਪਰ ਉਲਟ ਪ੍ਰਭਾਵ ਪਿਆ ਹੈ, ਤਾਂ ਸਿੰਘ ਸਾਹਿਬਾਨ ਨੇ ਜਥੇਦਾਰ ਅਕਾਲ ਤਖਤ ਵੱਲੋਂ ਤੇਰਾਂ ਜੂਨ ਨੂੰ ਨਵਾਂ ਬਿਆਨ ਦਿੱਤਾ।
ਪਰਮ ਸਤਿਕਾਰਯੋਗ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਵਿੱਚ ਸ੍ਰੀ ਹਰਿਮੰਦਰ ਸਾਹਿਬ ਸਮੂਹ ਵਿਖੇ ਜੋ ਜੋ ਹਿਰਦੇ ਵੇਦਕ ਘਟਨਾਵਾਂ ਵਾਪਰੀਆਂ ਹਨ, ਉਹਨਾਂ ਨਾਲ ਦੇਸ਼ ਪ੍ਰਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਦਾ ਹਿਰਦਾ ਵਲੂੰਧਰਿਆ ਗਿਆ ਹੈ। ਜੋ ਜ਼ੁਲਮ ਅਤੇ ਜੋ ਜੋ ਕਹਿਰ ਇਹਨਾਂ ਦਿਨਾਂ ਵਿੱਚ ਇਸ ਪਰਮ ਪਵਿੱਤਰ ਸਥਾਨ ਤੇ ਭਾਰਤ ਸਰਕਾਰ ਦੇ ਆਦੇਸ਼ ਅਨੁਸਾਰ ਫੌਜ ਅਤੇ ਸੀਆਰਪੀਐਫ ਵੱਲੋਂ ਢਾਹੇ ਗਏ ਹਨ, ਉਹਨਾਂ ਨੇ ਬਾਬਰ ਦੇ ਜ਼ਬਰ, ਅਹਿਮਦ ਸ਼ਾਹ ਅਬਦਾਲੀ ਦੇ ਜ਼ੁਲਮਾਂ ਦੀ ਅਤੇ ਬੀਟੀ ਦੇ ਕਹਿਰ ਨੂੰ ਵੀ ਮਾਤ ਪਾ ਦਿੱਤਾ ਹੈ। ਜਨਰਲ ਡਾਇਰ ਦੀ ਦਸ ਸੈਕਿੰਡ ਦੀ ਫਾਇਰਿੰਗ ਨਾਲ ਤਾਂ ਵਿਦੇਸ਼ੀ ਬਰਤਾਨਵੀ ਸਰਕਾਰ ਦੀ ਆਤਮਾ ਵੀ ਤੜਫ ਉੱਠੀ ਸੀ, ਪਰੰਤੂ ਸ੍ਰੀ ਹਰਿਮੰਦਰ ਸਾਹਿਬ ਤੇ ਹਫ਼ਤੇ ਭਰ ਦੀ ਗੋਲਾਬਾਰੀ ਅਤੇ ਹਜ਼ਾਰਾਂ ਮਾਸੂਮ ਸਿੱਖਾਂ ਦਾ ਕਤਲੇਆਮ ਵੀ ਭਾਰਤ ਸਰਕਾਰ ਦੀ ਜ਼ਮੀਰ ਨੂੰ ਪੋਹ ਤੱਕ ਨਹੀਂ ਸਕਿਆ, ਜਿਸ ਤੋਂ ਸਾਫ਼ ਹੈ ਕਿ ਸਮੇਂ ਦੀ ਸਰਕਾਰ ਇੱਕ ਵਾਰੀ ਫਿਰ ਕਸਾਈ ਦਾ ਰੂਪ ਧਾਰਨ ਕਰ ਚੁੱਕੀ ਹੈ ਅਤੇ ਇਸ ਦੀ ਫੌਜ ਅਤੇ ਸੀਆਰਪੀਐਫ ਪਾਪ ਦੀ ਜੰਝ ਬਣ ਕੇ ਮਾਸੂਮ ਲੋਕਾਂ ਦੀ ਰਤ ਦਾ ਕੁੰਗੂ ਪਾ ਕੇ ਖੂਨ ਦੇ ਸੋਹਲੇ ਗਾ ਰਹੀ ਹੈ। ਜਿਸ ਪਰਮ ਪਵਿੱਤਰ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਦੀਆਂ ਤੋਂ ਦਿਨ ਰਾਤ ਪ੍ਰਭੂ ਦਾ ਜਸ ਗਾਇਨ ਹੁੰਦਾ ਆ ਰਿਹਾ ਹੈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ, ਉਸ ਦੀਆਂ ਦੀਵਾਰਾਂ ਅਤੇ ਮੀਨਾਰਾਂ ਤੇ ਗੋਲੀਆਂ ਦੇ ਨਿਸ਼ਾਨ ਹਨ। ਉਸ ਵਿੱਚ ਪ੍ਰਕਾਸ਼ਮਾਨ ਦਸਾਂ ਪਾਤਸ਼ਾਹੀਆਂ ਦੇ ਪ੍ਰਤੱਖ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਗੋਲੀ ਦਾ ਨਿਸ਼ਾਨ ਮਹਾਰਾਜਾ ਦੇ ਅਪਮਾਨ ਦਾ ਮੂੰਹ ਬੋਲਦਾ ਸਬੂਤ ਹੈ। ਟੈਂਕਾਂ ਨਾਲ ਤਕਰੀਬਨ ਅੱਧੀ ਪਰਿਕਰਮਾ ਦਾ ਸੰਗਮਰਮਰ ਨਸ਼ਟ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਜਿਸ ਜਿਸ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਦੀਆਂ ਕਿਰਪਾਨਾਂ ਸਜਾ ਕੇ ਪਰ ਉਪਕਾਰੀ ਯੋਧੇ ਦਾ ਰੂਪ ਧਾਰਨ ਕੀਤਾ ਸੀ ਅਤੇ ਫਿਰ ਅਨੇਕਾਂ ਭਾਰਤੀ ਮਜ਼ਲੂਮਾਂ ਦੀ ਬੰਦ ਖਲਾਸੀ ਕਰਾਈ ਸੀ, ਜਿੱਥੇ ਖਾਲਸਾ ਹਮੇਸ਼ਾ ਦੀਨਾਂ ਤੇ ਦੁਖੀਆਂ ਦੀ ਫਰਿਆਦ ਸੁਣ ਕੇ ਅਸਹਿ ਤੇ ਅਕਹਿ ਕਸ਼ਟ ਸਹਾਰ ਕੇ ਹਿੰਦੂਆਂ ਦੀਆਂ ਬਹੁ ਬੇਟੀਆਂ ਦੀ ਪੱਤ ਰੱਖਦਾ ਆਇਆ ਹੈ, ਜਿੱਥੇ ਭਾਰਤ ਦੀ ਆਜ਼ਾਦੀ ਦੀ ਸ਼ਮ੍ਹਾ ਖਾਲਸੇ ਨੇ ਆਪਣੀਆਂ ਜਾਨਾਂ ਦਾ ਤੇਲ ਪਾ ਕੇ ਪਹਿਲੀ ਵਾਰ ਰੋਸ਼ਨ ਕੀਤੀ ਸੀ ਅਤੇ ਜੋ ਸੱਚ, ਹੱਕ, ਇਨਸਾਫ ਦਾ ਸਦੀਵੀ ਚਾਨਣ ਮਨਾਰਾ ਹੈ, ਉਸ ਦੇ ਬਹੁਤ ਵੱਡੇ ਹਿੱਸੇ ਨੂੰ ਤੋਪਾਂ ਅਤੇ ਟੈਂਕਾਂ ਨਾਲ ਢਹਿ ਢੇਰੀ ਕਰਕੇ ਇਨਸਾਨੀਅਤ ਦਾ ਖੂਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦਰਸ਼ਨੀ ਡਿਉਢੀ ਦੇ ਕੁਝ ਹਿੱਸੇ ਨੂੰ ਭਾਰੀ ਨੁਕਸਾਨ ਪੁੱਜਾ ਹੈ, ਜਿਸ ਦੇ ਫਲਸਰੂਪ ਇਤਿਹਾਸਕ ਚਾਨਣੀ ਸੜ ਕੇ ਸੁਆਹ ਹੋ ਗਈ ਹੈ। ਫਰਸ਼ਾਂ ਵਾਲੇ ਕਮਰੇ ਵਿੱਚ ਸੋਨੇ ਅਤੇ ਚਾਂਦੀ ਦੀਆਂ ਦੋਵੇਂ ਪਾਲਕੀਆਂ ਅਤੇ ਰੁਮਾਲੇ, ਚਾਨਣੀਆਂ, ਚਾਦਰਾਂ, ਦਰੀਆਂ, ਗਲੀਚੇ ਆਦਿ ਸਾਰਾ ਸਮਾਨ ਨਸ਼ਟ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਪਰ ਪਰਿਕਰਮਾ ਦੀਆਂ ਇਮਾਰਤਾਂ ਵਿੱਚ ਥਾਂ-ਥਾਂ ਗੋਲੀਆਂ ਦੇ ਨਿਸ਼ਾਨ ਇਸ ਜ਼ੁਲਮ ਦੀ ਦਾਸਤਾਨ ਦੇ ਹੋਰ ਸਬੂਤ ਹਨ। ਇਸ ਜ਼ੁਲਮ ਦੀ ਜਿਹੜੀ ਵੀ ਨਿਖੇਧੀ ਕੀਤੀ ਜਾਵੇ, ਥੋੜ੍ਹੀ ਹੈ। ਮੈਂ ਸਿੱਖ ਕੌਮ ਦੇ ਜਜ਼ਬਾਤ ਨੂੰ ਪੂਰੀ ਤਰ੍ਹਾਂ ਮਹਿਸੂਸ ਕਰਦਾ ਹਾਂ। ਜਿੱਥੇ ਸਾਰੇ ਸ਼ਹੀਦਾਂ ਦੀ ਆਤਮਿਕ ਸ਼ਾਂਤੀ ਲਈ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਹਾਂ, ਉੱਥੇ ਕੌਮ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਇਸ ਸੰਕਟ ਸਮੇਂ ਆਪਣੇ ਨਿੱਕੇ ਮੋਟੇ ਭਿੰਨ ਭੇਦ ਮਿਟਾ ਕੇ ਕੇਸਰੀ ਨਿਸ਼ਾਨ ਸਾਹਿਬ ਹੇਠਾਂ ਇਕੱਠੀ ਹੋ ਜਾਵੋ, ਤਾਂ ਜੋ ਇਸ ਜ਼ੁਲਮ ਨੂੰ ਠੱਲ੍ਹ ਪਾਈ ਜਾ ਸਕੇ।
ਸਿੱਖ ਪੰਥ ਜਗਤ ਪਰਿਵਾਰ ਦਾ ਮੁਦਈ ਹੈ ਅਤੇ ਸਿੱਖ ਸਾਰੀ ਦੁਨੀਆ ਵਿੱਚ ਭਰਾਤਰੀ ਭਾਵ ਅਤੇ ਸ਼ਾਂਤੀ ਦਾ ਪ੍ਰਚਾਰਕ ਹੈ। ਇਸ ਲਈ ਸਿੱਖ ਪੰਥ ਕਿਸੇ ਫਿਰਕੇ, ਕੌਮ ਜਾਂ ਦੇਸ਼ ਦੇ ਵਿਰੁੱਧ ਨਹੀਂ। ਸਾਡਾ ਸੰਘਰਸ਼ ਸਿਰਫ ਜ਼ੁਲਮ ਦੇ ਵਿਰੁੱਧ ਹੈ ਅਤੇ ਆਪਣੀ ਵਿਲੱਖਣ ਹੋਂਦ ਨੂੰ ਕਾਇਮ ਰੱਖਣ ਵਾਸਤੇ ਹੈ। ਉਪਰੋਕਤ ਸ਼ਬਦਾਂ ਵਿੱਚ ਮੈਂ ਸਿੱਖ ਜਗਤ ਦੇ ਜ਼ਖਮੀ ਹਿਰਦਿਆਂ ਅਤੇ ਜ਼ਖਮੀ ਜਜ਼ਬਾਤ ਦੀ ਤਰਜਮਾਨੀ ਆਪ ਪਾਸ ਕੀਤੀ ਹੈ। ਮੇਰੀ ਇਹ ਆਵਾਜ਼ ਭਾਰਤ ਸਰਕਾਰ ਦੇ ਬੋਲ ਬੋਲੇ ਕੰਨਾਂ ਤੱਕ ਪਹੁੰਚਾਈ ਜਾਵੇ। ਪੰਜਾਬ ਵਿੱਚੋਂ ਫੌਜ ਨੂੰ ਤੁਰੰਤ ਵਾਪਸ ਬੁਲਾ ਲਿਆ ਜਾਵੇ। ਦਰਬਾਰ ਸਾਹਿਬ ਸਮੂਹ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੂੰ ਸੌਂਪ ਕੇ ਵਾਤਾਵਰਨ ਨੂੰ ਸ਼ਾਂਤ ਕੀਤਾ ਜਾਵੇ। ਗੁਰੂ ਪੰਥ ਦਾ ਦਾਸ ਕਿਰਪਾਲ ਸਿੰਘ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਸਿੰਘ ਸਾਹਿਬਾਨ ਦੇ ਇਸ ਪੱਤਰ ਨਾਲ ਲੋਕਾਂ ਨੂੰ ਅਸਲ ਹਾਲਾਤ ਦਾ ਪਤਾ ਚੱਲਿਆ, ਜਿਸ ਨਾਲ ਸਿੱਖਾਂ ਦੀ ਵਿਆਕੁਲਤਾ ਹੋਰ ਵੀ ਵੱਧ ਗਈ। ਕੁਝ ਰਾਜਨੀਤਿਕ ਸਰਗਰਮੀਆਂ ਵੀ ਸ਼ੁਰੂ ਹੋਈਆਂ। ਸਤਾਰਾਂ ਜੂਨ ਐਤਵਾਰ ਨੂੰ ਅਰਦਾਸ ਦਿਵਸ ਪੂਰੇ ਸੰਸਾਰ ਦੇ ਸਿੱਖਾਂ ਦੁਆਰਾ ਮਨਾਇਆ ਗਿਆ, ਜਿਸ ਦੌਰਾਨ ਸ਼ਹੀਦਾਂ ਦੀ ਯਾਦ ਵਿੱਚ ਅਖੰਡ ਪਾਠਾਂ ਦੇ ਭੋਗ ਪਾਏ ਗਏ ਅਤੇ ਰੋਸ ਵਜੋਂ ਕਾਲੀਆਂ ਪੱਗਾਂ ਅਤੇ ਚੁੰਨੀਆਂ ਲਈਆਂ ਗਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੰਮ ਚਲਾਉਣ ਲਈ ਆਪਣਾ ਦਫ਼ਤਰ ਗੁਰੂ ਰਾਮਦਾਸ ਹਸਪਤਾਲ ਵਿੱਚ ਖੋਲ੍ਹ ਲਿਆ। ਸਰਦਾਰ ਆਤਮਾ ਸਿੰਘ ਸੀਨੀਅਰ ਮੀਤ ਪ੍ਰਧਾਨ ਕਮੇਟੀ ਦੇ ਐਕਟਿੰਗ ਪ੍ਰਧਾਨ ਬਣ ਚੁੱਕੇ ਸਨ। ਸਿੰਘ ਸਾਹਿਬਾਨ ਨੇ ਆਤਮਾ ਸਿੰਘ ਦੀ ਸਲਾਹ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਐਕਟਿੰਗ ਪ੍ਰਧਾਨ ਉਜਾਗਰ ਸਿੰਘ ਸੇਖਵਾਂ ਨੂੰ ਬਣਾ ਕੇ ਉਸ ਦਾ ਦਫ਼ਤਰ ਵੀ ਹਸਪਤਾਲ ਦੇ ਇੱਕ ਕਮਰੇ ਵਿੱਚ ਖੋਲ੍ਹ ਦਿੱਤਾ। ਇਹਨਾਂ ਦੋਹਾਂ ਦੀ ਸਲਾਹ ਨਾਲ ਸਿੰਘ ਸਾਹਿਬਾਨ ਨੇ ਸਤਾਰਾਂ ਜੁਲਾਈ ਨੂੰ ਸਿੱਖ ਸੰਗਤਾਂ ਨੂੰ ਸ਼ਹੀਦੀ ਦਿਵਸ ਮਨਾਉਣ ਲਈ ਕਿਹਾ। ਇੱਥੇ ਕਮੇਟੀ ਦਫ਼ਤਰ ਵਿੱਚ ਇੱਕ ਸਪੈਸ਼ਲ ਕਾਊਂਟਰ ਬਣਾਇਆ ਗਿਆ, ਜਿੱਥੇ ਦਰਬਾਰ ਸਾਹਿਬ ਵਿੱਚ ਪੱਕੇ ਤੌਰ ਤੇ ਰਹਿਣ ਵਾਲੇ ਜਾਂ ਜੋ ਇਹਨਾਂ ਦਿਨਾਂ ਵਿੱਚ ਮੱਥਾ ਟੇਕਣ ਆਏ ਲਾਪਤਾ ਸਨ, ਧਰਮ ਯੁੱਧ ਮੋਰਚੇ ਵਿੱਚ ਗ੍ਰਿਫਤਾਰੀ ਦੇਣ ਆਏ ਸਨ ਆਦਿ ਦੀਆਂ ਲਿਸਟਾਂ ਬਣਾਉਣ ਦਾ ਕੰਮ ਸ਼ੁਰੂ ਹੋਇਆ, ਤਾਂ ਜੋ ਉਹਨਾਂ ਦੀ ਖਬਰ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈ ਜਾ ਸਕੇ। ਆਪਣੇ ਗੁੰਮ ਹੋਏ ਜੀਆਂ ਦਾ ਪਤਾ ਲਗਾਉਣ ਲਈ ਲੋਕਾਂ ਦਾ ਇੱਥੇ ਤਾਂਤਾ ਲੱਗ ਗਿਆ। ਇੱਥੇ ਹੀ ਸਾਰੀਆਂ ਮੀਟਿੰਗਾਂ ਆਦਿ ਦਾ ਪ੍ਰਬੰਧ ਕੀਤਾ ਜਾਂਦਾ ਸੀ, ਜਿਸ ਦੇ ਦਬਾਅ ਨਾਲ ਸ਼੍ਰੋਮਣੀ ਕਮੇਟੀ ਦੇ ਸਕੱਤਰ ਭਾਨ ਸਿੰਘ, ਅਵਿਨਾਸ਼ੀ ਸਿੰਘ, ਸਿੰਘ ਸਾਹਿਬ ਗਿਆਨੀ ਪ੍ਰੀਤਮ ਸਿੰਘ ਅਤੇ ਸਿੰਘ ਸਾਹਿਬ ਗਿਆਨੀ ਸੋਹਣ ਸਿੰਘ ਦੇ ਪਰਿਵਾਰ ਅਤੇ ਹੋਰ ਕਈ ਕਰਮਚਾਰੀਆਂ ਨੂੰ ਰਿਹਾ ਕਰਵਾਇਆ ਜਾ ਸਕਿਆ ਅਤੇ ਪੱਚੀ ਜੂਨ ਤੋਂ ਦੋ ਘੰਟਿਆਂ ਲਈ ਦਰਬਾਰ ਸਾਹਿਬ ਦਰਸ਼ਨਾਂ ਵਾਸਤੇ ਖੋਲ੍ਹਿਆ ਗਿਆ। ਸੋ ਪਹਿਲੀ ਜੂਨ ਤੋਂ ਜੋ ਅਟੈਕ ਹੋਇਆ, ਲਗਾਤਾਰ ਪੱਚੀ ਜੂਨ ਤੱਕ ਜਿਹੜੇ ਸੀ ਹਰਿਮੰਦਰ ਸਾਹਿਬ ਦੇ ਲੋਕੀ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕੀਆਂ ਸਨ, ਸੋ ਕੇਵਲ ਤੇ ਕੇਵਲ ਦੋ ਘੰਟੇ ਲਈ ਪੱਚੀ ਤਰੀਕ ਨੂੰ ਖੋਲ੍ਹਿਆ ਗਿਆ। ਕਾਰ ਸੇਵਾ ਦਾ ਡਰਾਮਾ। ਹਰਿਮੰਦਰ ਸਾਹਿਬ ਸਮੂਹ ਦੀ ਮੁਰੰਮਤ ਦਾ ਕੰਮ ਸਰਕਾਰ ਜਲਦੀ ਤੋਂ ਜਲਦੀ ਕਰਵਾਉਣਾ ਚਾਹੁੰਦੀ ਸੀ। ਇਸ ਲਈ ਉਹਨਾਂ ਨੇ ਅੱਠ ਜੂਨ ਨੂੰ ਹੀ ਪੀ ਡਬਲਿਊ ਡੀ ਦੇ ਅਫਸਰਾਂ ਅਤੇ ਇੰਜੀਨੀਅਰਾਂ ਨੂੰ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਭੇਜਿਆ।
ਅਤੇ ਅਗਲੇ ਦਿਨ ਹੀ ਪੀ ਡਬਲਿਊ ਡੀ ਦੇ ਸੈਕਟਰੀ ਐਨ ਐਨ ਵੋਹਰਾ ਨੇ ਫੌਜ ਦੀ ਨਿਗਰਾਨੀ ਹੇਠ ਆਪਣੇ ਬੰਦੇ ਕੰਮ ਉੱਤੇ ਲਾ ਦਿੱਤੇ, ਜਿਨ੍ਹਾਂ ਨੇ ਟੈਂਕਾਂ ਦੇ ਆਉਣ ਨਾਲ ਟੁੱਟੇ ਥੰਮ੍ਹਲੇ, ਪੌੜੀਆਂ ਅਤੇ ਪਰਕਰਮਾ ਦੇ ਪੱਥਰ ਦੀ ਮੁਰੰਮਤ ਸ਼ੁਰੂ ਕਰ ਦਿੱਤੀ। ਉਸ ਵੇਲੇ ਸਿੱਖਾਂ ਵਿੱਚ ਸਰਕਾਰ ਪ੍ਰਤੀ ਇੰਨਾ ਰੋਹ ਸੀ ਕਿ ਉਹ ਦਰਬਾਰ ਸਾਹਿਬ ਦੀ ਮੁਰੰਮਤ ਨਹੀਂ ਸੀ ਕਰਨਾ ਚਾਹੁੰਦੇ, ਸਗੋਂ ਅਕਾਲ ਤਖ਼ਤ ਦੀ ਇਮਾਰਤ ਨੂੰ ਇਸੇ ਰੂਪ ਵਿੱਚ ਹੀ ਸੰਭਾਲ ਕੇ ਰੱਖਣਾ ਚਾਹੁੰਦੇ ਸਨ, ਜੋ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਅਤੇ ਦੁਨੀਆ ਨੂੰ ਸਰਕਾਰ ਦੇ ਜ਼ੁਲਮ ਦੀਆਂ ਨਿਸ਼ਾਨੀਆਂ ਵਿਖਾ ਸਕਣ। ਸਰਕਾਰ ਨੂੰ ਜਦ ਇਸ ਗੱਲ ਦਾ ਪਤਾ ਲੱਗਿਆ ਤਦ ਉਹ ਤੁਰੰਤ ਹਰਕਤ ਵਿੱਚ ਆਈ। ਉਹਨਾਂ ਨੇ ਕੇਂਦਰੀ ਮੰਤਰੀ ਬੂਟਾ ਸਿੰਘ ਨੂੰ ਇਸ ਕੰਮ ਤੇ ਲਾਇਆ। ਉੱਧਰ ਦਰਬਾਰ ਸਾਹਿਬ ਵਿੱਚ ਰਿਪੇਅਰ ਕਰ ਕਰ ਰਹੇ ਸਿੱਖ ਅਫਸਰਾਂ ਨੂੰ ਦਲਬੀਰ ਸਿੰਘ ਬਿੱਲੇ ਵਰਪਾਲ ਨੇ ਧਮਕਾ ਕੇ ਕੰਮ ਕਰਨ ਤੋਂ ਰੋਕ ਦਿੱਤਾ। ਖਾੜਕੂ ਸਿੰਘਾਂ ਦੇ ਡਰ ਕਰਕੇ ਹੋਰ ਕੋਈ ਵੀ ਅਫਸਰ ਉਹਨਾਂ ਦੀ ਥਾਂ ਕੰਮ ਕਰਨ ਨੂੰ ਤਿਆਰ ਨਾ ਹੋਇਆ। ਬੂਟਾ ਸਿੰਘ ਅੰਮ੍ਰਿਤਸਰ ਆਉਂਦੇ ਸਾਰ ਹੀ ਕੁਲਦੀਪ ਬਰਾੜ ਨੂੰ ਨਾਲ ਲੈ ਕੇ ਬਾਬਾ ਖੜਕ ਸਿੰਘ ਨੂੰ ਉਹਨਾਂ ਦੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਚਾਟੀਵਿੰਡ ਦਰਵਾਜ਼ੇ ਲਾਗਲੇ ਡੇਰੇ ਵਿੱਚ ਜਾ ਮਿਲਿਆ। ਤਰਾਸੀ ਸਾਲਾ ਬਾਬਾ ਖੜਕ ਸਿੰਘ ਸੱਚੇ ਸੁੱਚੇ ਸਾਧ ਸਨ, ਜੋ ਹਰ ਗੱਲ ਬਿਨਾਂ ਲੱਗ ਲਪੇਟ ਦੇ ਕਹਿ ਦਿੰਦੇ ਸਨ। ਹਰਿਮੰਦਰ ਸਾਹਿਬ ਸਮੂਹ ਵਿੱਚ ਵਾਪਰੇ ਘੱਲੂਘਾਰੇ ਦੀਆਂ ਖਬਰਾਂ ਉਹਨਾਂ ਤੱਕ ਪਹੁੰਚ ਚੁੱਕੀਆਂ ਸਨ। ਉਹ ਜਾਂਦਿਆਂ ਸਾਰ ਬੂਟਾ ਸਿੰਘ ਦੇ ਗਲ ਪੈ ਗਏ ਤੇ ਉਹਨੂੰ ਅਤੇ ਗਿਆਨੀ ਜੈਲ ਸਿੰਘ ਨੂੰ ਨੰਗੀਆਂ ਚਿੱਟੀਆਂ ਗਾਲਾਂ ਕੱਢਣ ਲੱਗੇ ਕਿ ਉਹਨਾਂ ਨੇ ਸਿੱਖ ਹੁੰਦਿਆਂ ਅਤੇ ਇੰਨੇ ਉੱਚੇ ਅਹੁਦਿਆਂ ਤੇ ਹੁੰਦਿਆਂ ਅਕਾਲ ਤਖ਼ਤ ਸਾਹਿਬ ਢਾਹ ਦਿੱਤਾ ਹੈ। ਬੂਟਾ ਸਿੰਘ ਢੀਠ ਸਿਆਸਤਦਾਨ ਸੀ ਅਤੇ ਬਾਬੇ ਦੇ ਚਰਨ ਪਰੋਸਤਾ ਗਾਲਾਂ ਸੁਣਦਾ ਰਿਹਾ, ਪਰ ਕੁਲਦੀਪ ਬਰਾੜ ਦੀ ਅਫਸਰੀ ਆਕੜ ਨੂੰ ਧੱਕਾ ਲੱਗਾ ਤੇ ਉਹ ਬੋਲ ਪਿਆ, ਬਾਬਾ ਜੀ, ਤੁਸੀਂ ਇਸ ਤਰ੍ਹਾਂ ਕਿਵੇਂ ਕਹਿ ਸਕਦੇ ਹੋ? ਅਕਾਲ ਤਖ਼ਤ ਤਾਂ ਅੱਤਵਾਦੀਆਂ ਨੇ ਢਵਾਇਆ ਹੈ। ਮੈਂ ਖੁਦ ਵੀ ਇੱਕ ਸਿੱਖ ਹਾਂ। ਬਾਬਾ ਖੜਕ ਸਿੰਘ ਉਸ ਵੱਲ ਵੇਖ ਕੇ ਕਹਿਣ ਲੱਗੇ, ਤੇਰੀ ਸ਼ਕਲ ਤੋਂ ਦਿਸ ਰਿਹਾ ਹੈ ਤੂੰ ਕਿੰਨਾ ਪੱਕਾ ਸਿੱਖ ਹੈ। ਤੇਰੀ ਜੇਬ ਵਿੱਚ ਸਿਗਰਟਾਂ ਦੀ ਡੱਬੀ ਵੀ ਜ਼ਰੂਰ ਹੋਵੇਗੀ। ਜਦੋਂ ਬਾਬਾ ਜੀ ਦਾ ਗੁੱਸਾ ਕੁਝ ਠੰਡਾ ਹੋਇਆ ਤਾਂ ਬੂਟਾ ਸਿੰਘ ਨੇ ਆਉਣ ਦਾ ਮਕਸਦ ਦੱਸਿਆ ਕਿ ਤੁਸੀਂ ਅਕਾਲ ਤਖ਼ਤ ਸਾਹਿਬ ਦੀ ਕਾਰ ਸੇਵਾ ਆਰੰਭ ਕਰੋ, ਪੈਸੇ ਦੀ ਕੋਈ ਪਰਵਾਹ ਨਾ ਕਰੋ। ਬਾਬਾ ਫਿਰ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਅੱਗੇ ਸਾਰੀ ਸੇਵਾ ਸਰਕਾਰ ਦੇ ਪੈਸਿਆਂ ਨਾਲ ਕੀਤੀ ਹੈ। ਬਾਬਾ ਫਿਰ ਗੁੱਸੇ ਵਿੱਚ ਆ ਗਿਆ ਕਿ ਉਸਨੇ ਅੱਗੇ ਸਾਰੀ ਸੇਵਾ ਸਰਕਾਰ ਦੇ ਪੈਸਿਆਂ ਨਾਲ ਕੀਤੀ ਹੈ, ਕੁਐਸਚਨ ਚਿੰਨ੍ਹ ਲਾ ਦਿੱਤਾ ਇੱਕ ਤਰ੍ਹਾਂ ਨਾਲ। ਉਸਨੇ ਸਾਫ਼ ਜਵਾਬ ਦੇ ਦਿੱਤਾ ਕਿ ਜਿੰਨਾ ਚਿਰ ਦਰਬਾਰ ਸਾਹਿਬ ਵਿੱਚੋਂ ਫੌਜ ਨਹੀਂ ਕੱਢੀ ਜਾਂਦੀ ਅਤੇ ਜਦੋਂ ਤੱਕ ਸ਼੍ਰੋਮਣੀ ਕਮੇਟੀ ਨਹੀਂ ਕਹਿੰਦੀ, ਉਹ ਸੇਵਾ ਨਹੀਂ ਕਰਵਾਉਣਗੇ। ਬੂਟਾ ਸਿੰਘ ਅਤੇ ਬਰਾੜ ਹੱਥ ਜੋੜ ਕੇ ਵਾਪਸ ਆ ਗਏ। ਦਰਬਾਰ ਸਾਹਿਬ ਆਣ ਕੇ ਬੂਟਾ ਸਿੰਘ ਨੇ ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਅਤੇ ਹੈੱਡ ਗ੍ਰੰਥੀ ਸਾਹਿਬ ਸਿੰਘ ਨਾਲ ਗੱਲ ਕੀਤੀ। ਸਿੰਘ ਸਾਹਿਬਾਨ ਨੇ ਵੀ ਬਾਬਾ ਸਿੰਘ ਕਹਿੰਦਾ ਕਿ ਉਹ ਬਾਬਾ ਜੀ ਨੂੰ ਹੀ ਮਿਲ ਕੇ ਆ ਰਿਹਾ ਹੈ। ਉਹ ਕਹਿੰਦੇ ਹਨ ਕਿ ਇੰਨੀ ਵੱਡੀ ਸੇਵਾ ਸੰਭਾਲ ਸਕਣ ਲਈ ਉਹਨਾਂ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ। ਬੂਟਾ ਸਿੰਘ ਅਸਲ ਵਿੱਚ ਕੋਈ ਕੁੱਤੇ ਖਾਣੀ ਅਤੇ ਬਾਬਾ ਜੀ ਦੀ ਨਾਂ ਦਾ ਕਾਰਨ ਲੁਕਾ ਰਿਹਾ ਸੀ। ਬੂਟਾ ਸਿੰਘ ਦੀ ਗੱਲ ਸੁਣ ਕੇ ਗਿਆਨੀ ਕਿਰਪਾਲ ਸਿੰਘ ਨੇ ਕਿਹਾ ਕਿ ਇਹ ਮਸਲਾ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਹੀ ਵਿਚਾਰਿਆ ਜਾ ਸਕਦਾ ਹੈ। ਬੂਟਾ ਸਿੰਘ ਕਹਿੰਦਾ ਕਿ ਫਿਰ ਵਿਚਾਰਿਆ ਜਾਵੇ। ਸਿੰਘ ਸਾਹਿਬਾਨ ਨੇ ਪੰਜ ਸਿੰਘ ਸਾਹਿਬਾਨਾਂ ਨੂੰ ਇਕੱਠੇ ਕਰਨ ਦੀ ਗੱਲ ਕੀਤੀ। ਦੋ ਸਿੰਘ ਸਾਹਿਬਾਨ ਗਿਆਨੀ ਕਿਰਪਾਲ ਸਿੰਘ ਅਤੇ ਗਿਆਨੀ ਸਾਹਿਬ ਸਿੰਘ ਉੱਥੇ ਮੌਜੂਦ ਸਨ। ਸੰਤ ਲੱਖਾ ਸਿੰਘ ਜਥੇਦਾਰ ਦਮਦਮਾ ਸਾਹਿਬ ਤਲਵੰਡੀ ਸਾਬੋ, ਜੋ ਪੰਜ ਜੂਨ ਨੂੰ ਦਰਬਾਰ ਸਾਹਿਬ ਤੋਂ ਨਿਕਲਣ ਤੋਂ ਬਾਅਦ ਗੁਰਦੁਆਰਾ ਸ਼ਹੀਦਾਂ ਵਿੱਚ ਅਤੇ ਫਿਰ ਗਿਆਨੀ ਕਿਰਪਾਲ ਸਿੰਘ ਦੇ ਘਰ ਠਹਿਰੇ ਸਨ, ਨੂੰ ਵੀ ਬੁਲਾ ਲਿਆ ਗਿਆ। ਜਥੇਦਾਰ ਕੇਸਗੜ੍ਹ ਸਾਹਿਬ ਗਿਆਨੀ ਹਰਚਰਨ ਸਿੰਘ ਮਹਾਲੋਂ ਨੂੰ ਫੌਜ ਦੀ ਗੱਡੀ ਭੇਜ ਕੇ ਅਨੰਦਪੁਰ ਸਾਹਿਬ ਤੋਂ ਲੈ ਆਂਦਾ। ਅਕਾਲ ਤਖ਼ਤ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਪ੍ਰੀਤਮ ਸਿੰਘ ਨੂੰ ਜੇਲ੍ਹ ਵਿੱਚੋਂ ਮੰਗਾ ਕੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰਾਈ ਗਈ, ਜਿਸ ਵਿੱਚ ਵਿਚਾਰਿਆ ਗਿਆ ਕਿ ਕਾਰ ਸੇਵਾ ਬਾਬਾ ਹਰਬੰਸ ਸਿੰਘ ਅਤੇ ਕਰਨੈਲ ਸਿੰਘ ਦਿੱਲੀ ਵਾਲਿਆਂ ਨੂੰ ਦਿੱਤੀ ਜਾਵੇ। ਸਿੰਘ ਸਾਹਿਬਾਨ ਤੋਂ ਬਾਬਾ ਹਰਬੰਸ ਸਿੰਘ ਹੋਰਾਂ ਦੇ ਨਾਮ ਇੱਕ ਚਿੱਠੀ ਲਿਖਾ ਕੇ ਬੂਟਾ ਸਿੰਘ ਦਿੱਲੀ ਲੈ ਗਿਆ ਅਤੇ ਅਗਲੇ ਦਿਨ ਜਹਾਜ਼ ਤੇ ਦੋਹਾਂ ਬਾਬਿਆਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚ ਗਿਆ। ਉਹਨਾਂ ਨੇ ਵੀ ਜਦ ਹਰਿਮੰਦਰ ਸਾਹਿਬ ਅਤੇ ਅਕਾਲ ਤਖ਼ਤ ਸਾਹਿਬ ਦੀ ਹਾਲਾਤ ਹਾਲਤ ਵੇਖੀ ਤਾਂ ਬੂਟਾ ਸਿੰਘ ਅਤੇ ਸਰਕਾਰ ਨੂੰ ਲਾਹਨਤਾਂ ਪਾਉਣ ਤੋਂ ਨਾ ਰਹਿ ਸਕੇ। ਇਹ ਇੱਕ ਇਹੀ ਤਰਾਸਦੀ ਹੈ ਕਿ ਸਿੱਖਾਂ ਦਾ ਸਭ ਤੋਂ ਉੱਚਾ ਪਵਿੱਤਰ ਤਖਤ ਢਾਹ ਦਿੱਤਾ ਗਿਆ ਸੀ ਅਤੇ ਜਿਸ ਦੇ ਪਿੱਛੇ ਹਿੰਦੂ ਸ਼ਾਹੀ ਸਪਸ਼ਟ ਨਜ਼ਰ ਆ ਰਹੀ ਸੀ, ਪਰ ਸਿੱਖ ਆਪਸ ਵਿੱਚ ਹੀ ਉਲਝੇ ਰਹੇ ਅਤੇ ਇੱਕ ਦੂਜੇ ਨੂੰ ਦੋਸ਼ੀ ਹੋਣ ਦੀਆਂ ਲਾਹਨਤਾਂ ਪਾ ਰਹੇ ਸਨ, ਸਿਰਫ ਇਸ ਲਈ ਕਿ ਸਰਕਾਰੀ ਸਿੱਖ ਗੁਰੂ ਨਾਲ ਖੜ੍ਹਨ ਦੀ ਬਜਾਏ ਅਜੇ ਵੀ ਦੁਸ਼ਮਣ ਦੀ ਕਤਾਰ ਵਿੱਚ ਖੜ੍ਹੇ ਸਨ, ਉਹਨਾਂ ਦੀਆਂ ਲਾਹਨਤਾਂ ਆਪਣੇ ਸਿਰ ਲੈ ਰਹੇ ਸਨ। ਖੈਰ, ਉੱਨੀ ਜੂਨ ਦੀ ਇਹ ਮੀਟਿੰਗ ਕਾਫੀ ਲੰਮੀ ਚੱਲੀ ਅਤੇ ਇਸ ਵਿੱਚ ਬਾਬਿਆਂ ਨੇ ਪੰਦਰਾਂ ਸ਼ਰਤਾਂ ਨਾਲ ਕਾਰ ਸੇਵਾ ਦੀ ਹਾਮੀ ਭਰੀ। ਇਹ ਪੰਦਰਾਂ ਸ਼ਰਤਾਂ ਇਹ ਹਨ।